ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਨੂੰ ਚੰਡੀਗੜ੍ਹ ਧਰਨਾ ਲਾਉਣ ਤੋਂ ਰੋਕਿਆ ਸੀ ਤੇ ਹੁਣ ਕਿਸਾਨ ਭਗਵੰਤ ਮਾਨ ਸਰਕਾਰ ਦੇ ਸਾਰੇ ਐਮਐਲਏਆਂ ਦੇ ਘਰਾਂ ਅੱਗੇ ਹੀ ਆਣ ਬੈਠੇ ਨੇ। ਤੁਸੀਂ ਦੇਖ ਸਕਦੇ ਹੋ, ਫਰੀਦਕੋਟ ਦੇ MLA ਗੁਰਦਿੱਤ ਸੇਖੋਂ ਦੇ ਘਰ ਦੇ ਅੱਗੇ ਕਿਸਾਨਾਂ ਦਾ ਇਹ ਪ੍ਰਦਰਸ਼ਨ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ, ਪਿੱਛੇ ਤੱਕ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਕਿਸਾਨ ਨੇ ਔਰ
ਬੰਦੇ ਨੂੰ ਡੋਜ਼ ਇੱਕ ਨਹੀਂ ਮਾਣ ਹੁੰਦੀ, ਇੱਕ ਸੱਤਾ ਦੀ ਆ, ਇੱਕ ਅਮਿਤ ਸ਼ਾਹ ਦਾ ਪੁੱਤਰ ਹੋਣ ਦੀ ਆ, ਤੇ ਤੀਜੀ ਪਤਾ ਨਹੀਂ ਕੀ ਭੱਸ ਖੇਹ ਖਾਂਦਾ, ਉਹ ਪਤਾ ਹੀ ਨਹੀਂ ਕੀ ਕੀ ਛਕੀ ਜਾਂਦਾ ਹੈਗਾ।
ਇੱਧਰ ਸਾਹਮਣੇ ਗੁਰਦਿੱਤ ਸਿੰਘ ਸੇਖੋਂ MLA ਦੀ ਜਿਹੜੀ ਕੋਠੀ ਹੈ ਔਰ ਅੱਜ ਪੂਰੇ ਪੰਜਾਬ ਦੇ ਵਿੱਚ ਸਾਰੇ MLA ਜਿਹੜੇ ਆਮ ਆਦਮੀ ਪਾਰਟੀ ਦੇ ਆ, ਉਹਨਾਂ ਸਾਰਿਆਂ ਦੇ ਘਰਾਂ ਦੇ ਅੱਗੇ ਇਸੇ ਤਰ੍ਹਾਂ ਘਿਰਾਓ ਜਿਹੜੇ ਨੇ ਉਹ ਕੀਤੇ ਗਏ ਨੇ।
ਉਹ ਇੱਕ ਮੋਦੀ ਨੂੰ ਝੁਕਾਉਣ ਵਾਲਾ ਐਸਕੇਐਮ, ਜਿਹਨੂੰ ਇਹਨੇ ਚੈਲੰਜ ਕੀਤਾ ਹੈ ਮੁੱਖ ਮੰਤਰੀ ਨੇ, ਤਾਂ ਫਿਰ ਉਹਦਾ ਹਾਲੇ ਤਾਂ ਪਹਿਲਾ ਐਕਸ਼ਨ ਹੈ, ਹਾਲੇ ਤਾਂ ਰੋਸ ਜ਼ਾਹਰ ਕੀਤਾ ਹੈ ਐਮਐਲਏ ਦੇ। ਇਦੋਂ ਅਗਲੇ ਆਉਣ ਵਾਲੇ ਸਮੇਂ ਦੇ ਜਿਹੜੇ ਵੱਡੇ ਐਕਸ਼ਨ ਜਿਹੜੇ ਹੈਗੇ ਆ, ਉਹ ਐਸਕੇਐਮ ਵੱਲੋਂ ਅਸੀਂ ਕਰਦੇ ਰਹਾਂਗੇ। ਕਿਉਂ?
ਤੁਸੀਂ ਦੇਖ ਸਕਦੇ ਹੋ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਕਿਸਾਨ MLA ਫਰੀਦਕੋਟ ਦੇ ਘਰ ਦੇ ਅੱਗੇ ਬੈਠੇ ਹੋਏ ਨੇ ਔਰ ਇਸੇ ਤਰ੍ਹਾਂ ਦਾ ਹੀ ਸੀਨ ਅੱਜ ਪੂਰੇ ਪੰਜਾਬ ਦੇ ਸਾਰੇ ਐਮਐਲਏਆਂ ਦੇ ਘਰਾਂ ਦੇ ਅੱਗੇ ਬਣਿਆ ਹੋਇਆ।
ਇਹ ਪਰ ਪੰਜਾਬ ਨਾਬਰੀ ਦਾ ਦੂਜਾ ਨਾਮ ਆ। ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਸਮਝ ਲੈਣਾ ਚਾਹੀਦਾ। ਔਰ ਅਸੀਂ ਪੰਜਾਬ ਦੀ ਸਮੁੱਚੀ ਕਿਸਾਨ ਲਹਿਰ ਨੂੰ ਉਹਦਾ ਹਿੱਸਾ ਹੋਣ ਦੇ ਨਾਤੇ, ਬਹੁਤ ਸਾਰਿਆਂ ਤੋਂ ਅਸੀਂ ਛੋਟੇ ਆ, ਇਹ ਬੇਨਤੀ ਆ ਕਿ ਆਪਾਂ ਇਸ ਗੱਲ ਨੂੰ ਵਿਚਾਰੀਏ, ਇਸ ਚੁਣੌਤੀ ਨੂੰ ਹਲਕੇ 'ਚ ਨਾ ਲਈਏ ਕਿ ਵੀ ਤੜਕੇ ਉੱਠੇ, ਨਹਾਤੇ ਧੋਤੇ, ਪੱਗ ਬੰਨ੍ਹੀ, ਪਰੌਂਠੇ ਖਾਧੇ, ਚਾਰ ਥਾਵਾਂ ਤੇ ਗੇੜਾ ਕੱਢ ਆਏ, ਐਦਾਂ ਹੀ ਨਹੀਂ ਚੱਲੀ ਜਾਣਾਗਾ। ਜੱਫ ਆਪਣਾ ਟਰੰਪ ਤੋਂ ਗੱਲ ਦਿੱਲੀ ਆਉਂਦੀ ਆ, ਦਿੱਲੀ ਤੋਂ ਚੰਡੀਗੜ੍ਹ ਆਉਂਦੀ ਆ ਤੇ ਚੰਡੀਗੜ੍ਹ ਤੋਂ ਉਸ ਬੰਦੇ ਕੋਲੇ ਆਉਂਦੀ ਆ ਜਿਹਨੂੰ ਡੀ ਐਡਿਕਸ਼ਨ ਸੈਂਟਰ 'ਚ ਭੇਜਣ ਦੀ ਜ਼ਰੂਰਤ ਆ। ਇਹ ਚੁਣੌਤੀ ਨੂੰ ਹਲਕੇ 'ਚ ਨਾ ਲਿਓ।
ਬਹੁਤ ਜਲਦੀ ਇਹਦਾ ਪ੍ਰਭਾਵ ਇਦੂੰ ਵੱਡਾ ਪਊਗਾ ਕਿ ਜਦੋਂ ਕਿਸਾਨੀ ਨੂੰ ਮਾਰਨ ਵਾਸਤੇ ਇੱਕ ਪੰਜਾਬ ਦਾ ਮੁੱਖ ਮੰਤਰੀ, ਇੱਕ ਰਾਜਾ ਹੀ ਪਬਲਿਕ ਦੇ ਉਲਟ ਖੜ੍ਹ ਜੇ, ਤੇ ਜਦੋਂ ਕਿਸਾਨ ਇਹਦੇ ਸਾਰੇ ਤਕਰੀਬਨ ਕਿਸਾਨ ਪੰਜਾਬ ਦਾ ਉਲਟ ਪਹਿਲਾਂ ਹੀ ਹੋ ਹੀ ਚੁੱਕਿਆ ਵੈਸੇ ਤਾਂ, ਪਰ ਜਿਹੜੇ ਕੋਈ ਲੱਗਦੇ ਵੀ ਆ, ਬੇਸ਼ੱਕ ਕੋਈ ਅੱਜ ਇਹਦਾ ਝੰਡਾ ਚੱਕੀ ਫਿਰਦੇ ਆ, ਅਕਸਰ ਤਾਂ ਉਹ ਵੀ ਕਿਸਾਨ ਦੇ ਪੁੱਤ ਆ, ਉਲਟ ਤਾਂ ਉਹਨਾਂ ਦੇ ਵੀ ਜਾ ਰਿਹਾ। ਇਸ ਕਰਕੇ ਆਉਣ ਵਾਲੇ ਖਮਿਆਜੇ ਇਹਨਾਂ ਨੂੰ ਬਹੁਤ ਭੈੜੇ ਭੁਗਤਣੇ ਪੈਣਗੇ। ਸਾਡਾ ਅੱਜ ਦਾ ਇਹ ਚੇਤਾਵਨੀ ਹੈ ਕਿ ਹਜੇ ਵੀ ਮੌਕਾ, ਸਮਝੋ, ਸਮਝੋ, ਸਮਝੋ। ਜੇਕਰ ਨਾ ਸਮਝਣਗੇ ਤੇ ਆਉਣ ਵਾਲੇ ਦਿਨ ਜੇ ਸਾਡੇ ਵਾਸਤੇ ਮਾੜੇ ਤਾਂ ਚੰਗੇ ਇਹਨਾਂ ਵਾਸਤੇ ਵੀ ਨਹੀਂ ਰਹਿਣਗੇ।
ਜਿਹੜੀ ਆ ਇੱਕ ਬੁਲਡੋਜ਼ਰ ਵਾਲਾ ਕੰਮ ਚਲਾਇਆ ਆ, ਸਾਡੇ ਪੱਤਰਕਾਰ ਵੀਰਾਂ ਨੇ ਪੁੱਛਿਆ ਕਿ ਰਾਜਜੀਤ ਦਾ ਘਰ ਕਦੋਂ ਢਾਹ ਰਹੇ ਹੋ ਜੀ, ਮਜੀਠੀਆ ਦਾ ਘਰ ਕਦੋਂ ਢਾਹ ਰਹੇ ਹੋ ਜੀ? ਮਜੀਠੀਆ ਤੋਂ ਤਾਂ ਮਿੰਨਤਾਂ ਇਹਨਾਂ ਨੇ ਤਰਲੇ ਕੀਤੇ ਆ, ਮਾਫੀ ਮੰਗੀ ਆ।
ਉਹ ਇੱਕ ਕਹਿੰਦਾ ਨਸ਼ਾ ਤਸਕਰ ਦਾ ਘਰ ਉਹ ਢਾਇਆ, ਉਹ ਜਿਹੜਾ ਪਲਸਤਰ ਵੀ ਨਹੀਂ ਕਰਾਉਣ ਜੋਗਾ ਸੀ, ਉਹਦੀਆਂ ਕੰਧਾਂ 'ਚ ਕੰਧਾਂ ਢਾਈ ਜਾਂਦੇ ਆ। ਇਸ ਗੱਲ ਨੂੰ ਜੇ ਕੋਈ ਵਿਰੋਧ ਕਰਦਾ, ਇਹਨਾਂ ਦੇ IT cell ਆ ਜਾਂਦੇ ਆ, ਇਹ ਜੀ ਨਸ਼ੇ ਵਾਲਿਆਂ ਦੇ ਪੱਖ 'ਚ ਆ। ਕੀ ਤੁਸੀਂ ਚਾਹੁੰਦੇ ਆ ਕਿ ਪੁਲਿਸ ਨੂੰ ਅਧਿਕਾਰ ਦੇ ਦਿੱਤਾ ਜਾਵੇ ਵੀ ਅਦਾਲਤ ਨੇ ਕਿਸੇ ਨੂੰ ਦੋਸ਼ੀ ਮੰਨਿਆ ਕਿ ਨਹੀਂ ਮੰਨਿਆ, ਪੁਲਿਸ ਨੂੰ ਅਧਿਕਾਰ ਦੇ ਦਿੱਤਾ ਜਾਵੇ ਕਿਸੇ ਦਾ ਵੀ ਘਰ ਢਾਉਣ ਦਾ? ਫਿਰ ਤਾਂ ਪੁਲਿਸ ਨੂੰ ਝੂਠੇ ਪੁਲਿਸ ਮੁਕਾਬਲੇ ਬਣਾਉਣ ਦਾ ਵੀ ਅਧਿਕਾਰ ਹੋਊਗਾ। ਸਵਾਲ ਇਹ ਆ, ਗੱਲ ਸਹਿ ਦੀ ਨਹੀਂ, ਗੱਲ ਪਏ ਦੀ ਆ ਕਿ ਉਹ ਪੁਲਸੀਆ ਸਟੇਟ ਖੜੀ ਕਰਨਾ ਚਾਹੁੰਦੇ ਆ, ਪੁਲਿਸ ਨੂੰ ਅਧਿਕਾਰ ਦੇਣਾ ਚਾਹੁੰਦੇ ਆ। ਤੇ ਜਿਹੜਾ ਪਿਛਲੇ ਦਿਨੀ ਇੱਕ ਚੰਡੀਗੜ੍ਹ ਦਾ ਪੱਤਰਕਾਰ ਨਹੀਂ ਕਹਿੰਦਾ, ਪੁਲਿਸ ਤੋਂ ਡਰਦਾ ਹੀ ਕੋਈ ਨਹੀਂ, ਕਿਸਾਨ ਜਥੇਬੰਦੀਆਂ ਡਰਦੀਆਂ ਹੀ ਨਹੀਂ। ਇਹਦਾ ਮਤਲਬ ਆ ਕਿ ਉਹਨੂੰ ਐ ਆ ਕਿ ਪੁਲਿਸ ਨੂੰ ਵੇਖ ਕੇ ਲੋਕ ਥਰ ਥਰ ਕੰਬਣ। ਤੇ ਪੁਲਿਸ ਨੂੰ ਵੇਖ ਕੇ ਥਰ ਥਰ ਕਦੋਂ ਕੰਬਦੇ ਸੀ? ਜਦੋਂ ਪੰਜਾਬ ਦੇ ਵਿੱਚ ਹਜ਼ਾਰਾਂ ਨੌਜਵਾਨਾਂ ਨੂੰ ਖਪਾਇਆ ਪੁਲਿਸ ਨੇ। ਇਸ ਕਰਕੇ ਚੁਣੌਤੀ ਨੂੰ ਹਲਕੇ 'ਚ ਨਾ ਲਿਓ ਜੇ, ਜੋ ਆਉਂਦਾ ਉਹੀ ਛਕ ਜਾਂਦਾ ਉਹ, ਤੇ ਜੋ ਮੂੰਹ ਆਉਂਦਾ ਉਹ ਬੋਲੀ ਜਾਂਦਾ ਹੈ। ਇਸ ਕਰਕੇ ਤਗੜੇ ਹੋਈਏ, ਜਥੇਬੰਦ ਹੋਈਏ, ਐਤਕੀ ਇਹਨੂੰ ਹਰਾਉਣਾ, ਇਹਨੂੰ ਹਰਾਉਣਾ, ਖੁਦ ਦੀ ਤਾਕਤ ਵੱਡੀ ਉਸਾਰੀਏ। ਇੰਨੀਆਂ
ਤੁਹਾਨੂੰ ਚੰਡੀਗੜ੍ਹ ਜਾਣ ਤੋਂ ਪੰਜਾਬ ਸਰਕਾਰ ਨੇ ਰੋਕ ਦਿੱਤਾ ਸੀ ਤੇ ਅੱਜ ਤੁਸੀਂ ਐਮਐਲਏ ਦੇ ਬਾਰ ਮੂਹਰੇ ਧਰਨੇ ਲਾਏ ਨੇ, ਤੇ ਕੀ ਅੱਜ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦੋਂ ਕੋਈ ਰੋਸ ਹੁੰਦਾ, ਜਦੋਂ ਕੋਈ ਵੱਜਦੀ ਹੈ, ਰੜਕ ਪੈਂਦੀ ਹੈ, ਉਹ ਤੋਂ ਫਿਰ ਦੱਸਣਾ ਤਾਂ ਪੈਂਦਾ ਹੀ ਹੈ ਨਾ, ਕਿਉਂਕਿ ਜਿਹੜਾ ਮੈਂ 35 ਸਾਲ ਦੀ ਮੇਰੀ ਵੀ ਤਕਰੀਬਨ ਜਥੇਬੰਦੀ ਦਾ ਤਜਰਬਾ ਹੈਗਾ, ਕਾਫੀ ਮੀਟਿੰਗਾਂ ਅਟੈਂਡ ਕੀਤੀਆਂ ਹੋਣਗੀਆਂ, ਪਰ ਜੋ ਭਗਵੰਤ ਮਾਨ ਨੇ ਉਸ ਦਿਨ ਕੀਤਾ ਮੀਟਿੰਗ 'ਚੋਂ ਭੱਜਣ ਦਾ, ਮੈਂ ਅੱਜ ਤੱਕ ਨਹੀਂ ਦੇਖਿਆ। ਇੱਕ ਆਮ ਬੰਦਾ ਵੀ ਆਮ ਬੰਦਿਆਂ 'ਚ ਪੰਚਾਇਤ 'ਚ ਬੈਠਾ ਹੋਵੇ, ਇਸ ਤਰੀਕੇ ਨਾਲ ਨਹੀਂ ਭੱਜਦਾ। ਸੋ ਉਹਨੂੰ ਦੱਸਣ ਵਾਸਤੇ ਉਸ ਤੋਂ ਬਾਅਦ ਚਲੋ ਮੀਟਿੰਗ 'ਚੋਂ ਭੱਜ ਗਿਆ, ਤੋਂ ਅਗਲਾ ਐਕਸ਼ਨ ਜਿਹੜਾ ਸਾਨੂੰ ਘਰਾਂ 'ਚ ਨਹੀਂ ਵੜਨ ਦਿੱਤਾ। ਪਹਿਲਾਂ ਅੱਗੇ ਸਾਡੇ ਘਰਾਂ ਦੇ ਅੱਗੇ ਜੋ ਫੋਰਸਾਂ ਪੁਲਿਸ ਖੜੀ ਸੀ, ਸਾਨੂੰ 2-3 ਦਿਨ ਖੱਜਲ ਖੁਆਰ ਕੀਤਾ, ਭੱਜਾ ਨੱਠੀ ਕੀਤੀ, ਜੋ ਉਹ ਸਾਰਾ ਕੁਝ ਕੀਤਾ, ਉਹਦਾ ਜਿਹੜਾ ਰੋਸ ਜਿਹੜਾ ਸੀਗਾ ਉਹ ਸਾਰੀਆਂ ਜਥੇਬੰਦੀਆਂ ਦੇ ਮਨਾਂ ਦੇ ਵਿੱਚ, ਐਸਕੇਐਮ ਦੇ ਮਨ ਦੇ ਵਿੱਚ, ਕਿਉਂਕਿ ਐਸਕੇਐਮ ਕੋਈ ਛੋਟਾ ਅਦਾਰਾ ਨਹੀਂ, ਐਸਕੇਐਮ ਬਹੁਤ ਵੱਡੀ ਇੱਕ ਇੰਡੀਆ ਲੈਵਲ ਦੀ ਸੰਸਥਾ ਹੈ, ਬਹੁਤ ਵੱਡੀ ਸੰਸਥਾ, ਉਹਨੂੰ ਚੈਲੰਜ ਕਰਨਾ ਇੱਕ ਮੁੱਖ ਮੰਤਰੀ ਨੇ, ਜਿਸ ਐਸਕੇਐਮ ਨੇ ਇੱਕ ਸਾਲ ਬੈਠ ਕੇ ਉਸ ਪ੍ਰਧਾਨ ਮੰਤਰੀ ਨੂੰ ਨਵਾਇਆ ਜੋ ਕਹਿੰਦਾ ਸੀ ਜੋ ਮੋਦੀ ਆ ਉਹੀ ਮੁਮਕਿਨ ਹੈ, ਜੋ ਮੋਦੀ ਕਰਦਾ ਹੋਰ ਕੁਝ ਨਹੀਂ ਹੈ, ਤਾਂ ਕਿ ਜਵਾਬ ਤਾਂ ਦੇਣਾ ਪੈਂਦਾ। ਹਾਲਾਂਕਿ ਹੁਣ ਮੀਟਿੰਗਾਂ ਵੀ ਦੇ ਰਿਹਾ ਸੀ, ਉਹਨਾਂ ਦਾ ਸੱਦਾ ਆਇਆ ਸੀ ਐਸਕੇਐਮ ਨੂੰ ਮੀਟਿੰਗ ਦਾ, ਪਰ ਕਈ ਕਹਿ ਰਿਹਾ ਸੀ ਕਿ ਸਾਡੇ ਮਿਨਿਸਟਰਾਂ ਨਾਲ, ਸਾਡੇ ਅਧਿਕਾਰੀਆਂ ਨਾਲ ਮੀਟਿੰਗ ਕਰ ਲਓ, ਜੋ ਐਸਕੇਐਮ ਨੇ ਠੁਕਰਾਤਾ ਕਿ ਮੀਟਿੰਗ ਹੋਊਗੀ ਤਾਂ ਸੀਐਮ ਦੇ ਨਾਲ, ਜਿੱਥੋਂ ਮੀਟਿੰਗ ਅਸੀਂ ਛੱਡੀ ਹੈ, ਜਿੰਨਾ ਮੰਗਾਂ ਤੋਂ ਛੱਡੀ ਹੈ, ਉੱਥੋਂ ਹੀ ਅਗਲੀ ਮੀਟਿੰਗ ਸਾਡੀ ਸ਼ੁਰੂ ਹੋਵੇਗੀ। ਇਸ ਕਰਕੇ ਜਿਹੜਾ ਸੱਦਾ ਉਹ ਠੁਕਰਾ ਦਿੱਤਾ ਹੈਗਾ। ਸੋ ਸਾਰੇ ਪੰਜਾਬ ਦੇ ਵਿੱਚ ਬੜਾ ਰੋਸ ਹੈ ਇਸ ਗੱਲ ਦਾ ਕਿ ਇੱਕ ਮੀਟਿੰਗ ਚੋਂ ਭੱਜ ਕੇ ਔਰ ਚੈਲੰਜ ਕਰਕੇ ਜਾਣਾ ਕਿ ਕਰ ਲਓ ਜੋ ਕੁਝ ਹੁੰਦਾ ਹੈ। ਦੇਖੋ, ਭੱਜਿਆ ਜਾਂਦਾ, ਤੁਰਿਆ ਜਾਂਦਾ, ਜਿਸ ਤਰ੍ਹਾਂ ਦੀ ਚਾਲ ਹੁੰਦੀ ਤੇਜ਼ ਜਾਂਦਾ ਹੈ, ਜਾਂਦਾ ਜਾਂਦਾ ਕਹਿੰਦਾ ਜੋ ਕੁਝ ਐਸਕੇਐਮ ਨੇ ਕਰਨਾ ਕਰ ਲਓ, ਮੈਂ ਤਾਂ ਜੋ ਕਰਨਾ, ਜੋ ਮਗਰਲੀਆਂ ਮੰਗਾਂ ਉਹ ਖਤਮ ਸਾਰਾ ਕੁਝ ਹੈ। ਸੋ
ਪਰ ਮੁੱਖ ਮੰਤਰੀ ਸਾਹਿਬ, ਚੰਡੀਗੜ੍ਹ ਦੇ ਧਰਨੇ ਤੋਂ ਚਿੜਕੇ ਮਤਲਬ ਉੱਠੇ ਨੇ। ਕੀ ਚੰਡੀਗੜ੍ਹ ਜੇ ਤੁਹਾਡਾ ਧਰਨਾ ਲੱਗਦਾ ਤੇ ਪੰਜਾਬ ਸਰਕਾਰ ਨੂੰ ਤਾਂ ਵੱਧ ਨੁਕਸਾਨ ਸੀ ਕਿ ਹੁਣ ਜਦੋਂ ਤੁਸੀਂ ਇਹਨਾਂ ਦੇ 12 ਅੱਗੇ ਆ ਕੇ ਬਹਿ ਗਏ ਤੇ ਹੁਣ ਵੱਧ ਨੁਕਸਾਨ ਹੈ?
ਜਦੋਂ ਮਾੜੇ ਦਿਨ ਆਉਂਦੇ ਆ ਨਾ, ਉਦੋਂ ਮੱਤ ਮਾਰੀ ਜਾਂਦੀ ਹੈ, ਕਿਉਂਕਿ ਆ ਜੋ ਚੱਲ ਪਿਆ ਮਾਹੌਲ ਸਾਰੇ ਪੰਜਾਬ ਦੇ ਵਿੱਚ, ਉੱਥੇ ਚੰਡੀਗੜ੍ਹ ਵੀ ਤਾਂ ਅਸੀਂ 34 ਸੈਕਟਰੀ ਮੰਗਿਆ, ਜੋ ਗੱਲਾਂ ਕਰਦਾ ਵੀ ਇਹਨਾਂ ਨੇ ਸੜਕਾਂ ਰੋਕਣੀਆਂ, ਇਹਨਾਂ ਨੇ ਰੇਲਾਂ ਰੋਕਣੀਆਂ, ਇਸ ਤਰ੍ਹਾਂ ਹੋਣਾ ਉਸ ਤਰ੍ਹਾਂ ਹੋਣਾ, ਉਹ ਤਾਂ ਕੁਝ ਹੈ ਨਹੀਂ ਸੀ। ਅਸੀਂ ਤਾਂ 34 ਸੈਕਟਰ ਦੇ ਵਿੱਚ ਬੈਠ ਕੇ ਔਰ ਗੱਲ ਵੀ ਉੱਥੇ ਹੋਈ ਸੀ ਕਿ ਜੇ ਸਾਨੂੰ ਤੁਸੀਂ ਮੀਟਿੰਗ ਪਹਿਲਾਂ ਦੇ ਦਿਓ, ਅਸੀਂ ਪ੍ਰੋਗਰਾਮ ਕੋ ਰੱਖੀਏ। ਜਿੰਨਾ ਗੱਲਾਂ ਤੋਂ ਚਿੜ ਗਿਆ, ਕਹਿੰਦਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ। ਸੋ ਇਸ ਕਰਕੇ ਜਿਹੜਾ ਹੈਗਾ ਨੁਕਸਾਨ ਤਾਂ ਜਿਹੜਾ ਸਾਰੇ ਪੰਜਾਬ ਦੇ ਵਿੱਚ ਦੇਖੋ, ਕੋਈ ਮਿਨਿਸਟਰ ਹੈ, ਕੋਈ MLA, ਮੈਂ ਹੁਣ ਸੰਧਵਾਂ ਸਾਹਿਬ ਦੇ ਬੋਲ ਕੇ ਆਇਆ, ਉੱਥੇ ਬੋਲ ਕੇ ਆਇਆ, ਸਾਰੇ ਪੰਜਾਬ ਦੇ ਇਹ ਹਾਲ ਹੈ। ਇਹ ਤਾਂ ਹੁਣ ਰੌਲਾ ਪੈ ਗਿਆ ਨਾ, ਜੋ ਸਾਡੇ ਪ੍ਰਤੀ, ਜੋ ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ ਜੋ ਉਹਨੇ ਵਿਹਾਰ ਕੀਤਾ, ਜੋ ਇੱਕ ਜਿੰਦ ਜਾਨ ਹੈ ਪੰਜਾਬ ਦੀ ਨਹੀਂ ਦੇਸ਼ ਦੀ, ਜੋ ਕਿਸਾਨ ਇੱਕ ਜਿੰਦ ਜਾਨ ਹੁੰਦਾ, ਜਦ ਇੱਕ ਲੋਕਾਂ ਦਾ ਢਿੱਡ ਭਰਦਾ, ਦੇਸ਼ ਦਾ ਢਿੱਡ ਭਰਦਾ, ਉਹਦੇ ਨਾਲ ਵਿਹਾਰ ਹੋਇਆ ਤਾਂ ਫਿਰ ਉਹਦਾ ਅੱਗੇ ਪ੍ਰਮਾਤਮਾ ਵੱਲੋਂ ਵੀ ਉਹ ਜਿਹੜਾ ਨੁਕਸਾਨ ਤਾਂ ਹੋਣਾ ਹੀ ਹੁੰਦਾ ਹੈ।
ਪ੍ਰਧਾਨ ਜੀ, ਤੁਸੀਂ ਅੱਜ ਐਮਐਲਏਆਂ ਦੇ 12 ਮੂਹਰੇ ਆ ਕੇ ਬੈਠੇ ਹੋ, ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਤੁਹਾਡੇ ਨਾਲ ਇਸ ਤਰ੍ਹਾਂ ਉਲਝ ਕੇ ਕੋਈ ਸਿਆਸੀ ਖਮਿਆਜਾ ਭੁਗਤਣਾ ਪਵੇਗਾ?
ਬਿਲਕੁਲ ਭੁਗਤਣਾ ਪਊਗਾ ਜੀ। ਪਰ ਮੈਂ ਤਾਂ ਪਹਿਲਾਂ ਆਮ ਜਦੋਂ ਇਹਨੂੰ ਕੋਈ ਆਮ ਪਬਲਿਕ ਦੇ ਵਿੱਚ ਜਾਈਦਾ, ਲੋਕਾਂ 'ਚ ਜਾਈਦਾ ਸੀਗਾ, ਭਗਵੰਤ ਮਾਨ ਨੂੰ ਨਚਾਰ ਜਾਂ ਦੂਜਾ ਕਈ ਕੁਝ ਬੋਲਦਾ ਸੀ, ਭੰਡ ਬੋਲਦਾ ਸੀ, ਫਲਾਨਾ ਬੋਲਦਾ ਸੀ, ਪਰ ਮੈਂ ਉਹ ਚੀਜ਼ ਤੋਂ ਆਂਦਾ ਨਹੀਂ ਯਾਰ ਫਿਰ ਵੀ ਮੁੱਖ ਮੰਤਰੀ ਆ। ਪਰ ਅੱਜ ਮੈਂ ਇਹਦਾ ਨਾਂ ਜਿਹੜਾ ਅੱਜ ਤੋਂ ਬਦਲ ਕੇ ਮੈਂ ਤਾਂ ਜੁਗਨੂ ਰੱਖਤਾ, ਜੁਗਨੂ ਮੁੱਖ ਮੰਤਰੀ ਬਣ ਕੇ ਰਹਿ ਗਿਆ। ਇਹਨੂੰ ਇਹ ਨਹੀਂ ਸੀ ਪਤਾ ਵੀ ਮੈਂ ਮੁੱਖ ਮੰਤਰੀ ਹਾਂ, ਏਡੀ ਵੱਡੀ ਸੰਸਥਾ ਆਲ ਇੰਡੀਆ ਦੀ ਜਿਨ੍ਹਾਂ ਨਾਲ ਬੈਠਾ ਹਾਂ, ਉਹਨਾਂ ਦੇ 50-50 100-100 ਸਾਲ ਦੇ 50 60-60 ਸਾਲ ਦੇ ਤਜਰਬੇ ਹੈ, ਮੈਂ ਇਹਨਾਂ ਨਾਲ ਗੱਲ ਕੀ ਕਰ ਰਿਹਾ। ਫਿਰ ਸਾਡੇ ਸੰਯੁਕਤ ਮੋਰਚੇ ਦੇ ਆਗੂਆਂ ਨੇ ਇਹ ਪੁੱਛਿਆ ਵੀ ਤੁਸੀਂ ਸਾਨੂੰ ਟਾਈਮ ਦੱਸੋ ਕਿੰਨਾ ਲੱਗੂਗਾ। ਉਹਦਾ ਖੁੱਲਾ ਚੈਲੰਜ ਹੈ, ਖੁੱਲਾ ਹੀ ਟਾਈਮ ਆ, ਇਹ ਖੁੱਲਾ ਟਾਈਮ, ਫਿਰ ਐਡੀ ਛੇਤੀ ਉਹਦੀ ਅੱਖ ਨੂੰ ਕੀ ਹੋ ਗਿਆ? ਪਰ ਇਹ ਜਿਹੜੀਆਂ ਗੱਲਾਂ ਕਰੀ ਜਾਂਦਾ ਇਸ ਤਰ੍ਹਾਂ ਠੀਕ ਨਹੀਂ ਆ। ਬਾਕੀ
ਪਰ ਜਿਹੜਾ ਤੁਸੀਂ ਧਰਨਾ ਲਾਇਆ ਹੁਣ ਐਮਐਲਏ ਦੇ 12 ਮੂਹਰੇ, ਇਹਦਾ ਸਰਕਾਰ ਤੇ ਕੀ ਅਸਰ ਪਵੇਗਾ, ਉਹਨਾਂ ਨੂੰ ਇਹਦਾ ਕੀ ਨੁਕਸਾਨ ਹੈ?
ਬਹੁਤ ਜਿਹੜਾ ਉਹਨਾਂ ਦਾ ਨੁਕਸਾਨ ਹੀ ਨੁਕਸਾਨ ਹੈ। ਪਬਲਿਕ ਨੇ ਜਿਹੜੇ ਜਿਹੜੇ ਐਮਐਲਏ ਦੇ ਬਾਹਰ 'ਚ ਬੈਠੇ ਆ, ਅਸੀਂ ਸਾਰਿਆਂ ਨੇ ਇਹਨਾਂ ਨੂੰ MLA ਬਣਾਇਆ। ਅੱਜ ਤੋਂ ਜਿੰਨੀ ਪਬਲਿਕ ਆ, ਲੋਕਾਂ ਦੇ ਵਿੱਚ ਇਹ ਸੰਦੇਸ਼ ਜਾਊਗਾ ਵੀ ਜੋ ਜੋ ਕੋਈ ਇਹਨਾਂ ਨੇ ਵਾਅਦੇ ਕੀਤੇ ਸੀ, ਜੋ ਵੀ ਪ੍ਰੋਗਰਾਮ ਲੋਕਾਂ ਨੂੰ ਆਸਾਂ ਸੀ, ਕੋਈ ਨਹੀਂ ਸੀਗੀਆਂ। ਕਿਹੜੀ ਚੀਜ਼ ਆ ਜਿਹੜੀ ਡਿਵੈਲਪਮੈਂਟ ਜਾਂ ਕੋਈ ਪ੍ਰੋਗਰਾਮ, ਕੋਈ ਲੁੱਟਾਂ ਖੋਹਾਂ, ਕੋਈ ਕਿਹੜੀ ਚੀਜ਼ ਨੂੰ ਰੋਕ ਲਿਆ? ਇਹ ਆਸਾਂ ਸੀ ਲੋਕਾਂ ਨੂੰ, ਉਹ ਆਸਾਂ ਸੀ ਲੋਕਾਂ ਦੇ ਸਾਹਮਣੇ ਆਵਾਂਗੇ, ਨੁਕਸਾਨ ਹੀ ਨੁਕਸਾਨ। ਆਉਣ ਵੇਲੇ ਇਹਨੂੰ ਕਿਸੇ ਨੇ ਪੁੱਛਣਾ ਨਹੀਂ, ਜਿਵੇਂ ਪਿਛਲੀਆਂ ਸਰਕਾਰਾਂ ਵੇਲੇ ਦੂਜਿਆਂ ਨਾਲ ਕੀ ਹੋਇਆ ਉਸੇ ਤਰ੍ਹਾਂ ਇਹਦੇ ਨਾਲ ਹੋਣਾ। ਲੋਕ ਬਾਹਰ ਮਾਰਨਗੇ, ਇਹਦਾ ਬਹੁਤ ਵੱਡਾ ਅਸਰ ਪਊਗਾ। ਲੋਕਾਂ ਦੇ ਵਿੱਚ ਸੁਨੇਹਾ ਗਿਆ, ਲੋਕਾਂ 'ਚ ਗੱਲ ਗਈ ਹੈ ਵੀ ਕਿਹੜੀ ਗੱਲੋਂ ਧਰਨੇ ਦਿੱਤੇ ਆ, ਕੋਈ ਧਰਨੇ ਚਾਲੂ ਤਾਂ ਦਿੱਤੇ, ਤਾਂ ਹੀ ਧਰਨੇ ਦਿੱਤੇ ਇਹਨਾਂ ਦੇ 12 ਮੂਹਰੇ। ਇਹਨਾਂ ਨੂੰ ਬਿਲਕੁਲ ਜ਼ੀਰੋ ਕਰਕੇ ਰੱਖ ਦੇਣਗੇ ਜਿਹੜੇ ਸਾਡੇ ਧਰਨੇ ਆ।
ਪ੍ਰਧਾਨ ਜੀ, ਮੁੱਖ ਮੰਤਰੀ ਇਹ ਕਹਿੰਦਾ ਵੀ ਜਿਹੜੀਆਂ ਮੰਗਾਂ ਲੈ ਕੇ ਇਹ ਕਿਸਾਨ ਜਥੇਬੰਦੀਆਂ ਮੇਰੇ ਕੋਲ ਆਈਆਂ ਸੀ, ਉਹ ਤਾਂ ਮੰਗਾਂ ਹੀ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ, ਉਹ ਤਾਂ ਸੈਂਟਰ ਨਾਲ ਸੰਬੰਧਿਤ ਨੇ।
ਬਾਈ ਜੀ, ਜੇਕਰ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ ਸੀ ਤੇ ਫਿਰ ਉਹ ਇੰਨਾ ਚਿਰ ਬੈਠਾ ਕਿਉਂ ਰਿਹਾ? ਜੇ ਪੰਜਾਬ ਸਰਕਾਰ ਨਾਲ ਜਿਹੜਾ ਮੰਗਾਂ ਦਾ ਖਰੜਾ ਦੇ ਕੇ ਭੇਜਿਆ ਸੀ, ਜੇ ਉਹ ਪੰਜਾਬ ਸਰਕਾਰ ਨਾਲ ਸਹਿਮਤੀ ਮੰਗਾਂ ਨਹੀਂ ਸੀਗੀਆਂ ਤੇ ਫਿਰ ਉਹਦੇ ਤੇ ਮੀਟਿੰਗ ਦੇਣ ਦੀ ਲੋੜ ਨਹੀਂ ਸੀ। ਜਿਹੜੀ ਗੱਲ ਤੁਸੀਂ ਕਹਿ ਰਹੇ ਆ ਵੀ ਅੱਜ ਦੇ MLA ਦੇ ਬਾਰ ਦੇ ਵਿੱਚ ਧਰਨਾ ਲਾਉਣ ਨਾਲ ਸਾਨੂੰ ਕੀ ਫਰਕ ਪਊਗਾ, ਸਰਕਾਰ ਨੂੰ ਕੀ ਫਰਕ ਪਊਗਾ? ਇਹ ਜਿਹੜੀ ਪਾਰਟੀ ਹੈ ਨਾ, ਇਹਦੀ ਕੋਈ ਪੱਕਾ ਸੈੱਲ ਨਹੀਂ ਸੀਗਾ, ਇਹਨਾਂ ਦਾ ਕੋਲੇ ਕੋਈ ਪੱਕੀ ਪਾਰਟੀ ਨਹੀਂ ਸੀ ਵੀ ਇਹਨਾਂ ਦੀ ਆਮ ਦੂਜੀਆਂ ਪਾਰਟੀਆਂ ਵਾਂਗੂ ਇਹਨਾਂ ਦੀ ਕੋਈ ਯੂਨਿਟ ਸੀ। ਇਹ ਆਮ ਲੋਕਾਂ ਨੇ, ਆਮ ਲੋਕਾਂ ਚੋਂ ਗਏ ਸੀ ਤੇ ਆਮ ਲੋਕਾਂ ਨੇ ਇਹਨਾਂ ਨੂੰ ਮੂਹਰੇ ਲਿਆਂਦਾ। ਠੀਕ ਆ, ਬੇਸ਼ੱਕ ਸਾਡੇ 'ਚ ਧੜੇਬੰਦੀਆਂ ਬਣ ਗਈਆਂ, ਪਰ ਜੇਕਰ ਅਸੀਂ ਦਿੱਲੀ ਨੂੰ ਲੋਕਾਂ ਨੂੰ ਸਮਝਾ ਕੇ ਲਿਜਾ ਸਕਦੇ ਹਾਂ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜਗ੍ਹਾ ਜਗ੍ਹਾ ਤੇ ਲੋਕਾਂ ਨੂੰ ਸਮਝਾਇਆ, ਅਵੇਅਰਨੈਸ ਕੀਤਾ, ਦਿੱਲੀ ਨੂੰ ਲਿਜਾ ਸਕਦੇ ਹਾਂ ਔਰ ਲੋਕਾਂ ਦੇ ਵਿੱਚ ਇਹ ਗੱਲ ਲੈ ਕੇ ਜਾ ਰਹੇ ਹਾਂ।
ਜਥੇਬੰਦੀਆਂ ਨੇ ਉਹ ਸੁਝਾਅ ਪੇਸ਼ ਕੀਤੇ ਕਿ ਸਾਡੀ ਜਿਹੜੀ ਖੇਤੀ ਆ, ਜਿਸ ਤਰ੍ਹਾਂ ਦਾ ਸਾਡਾ ਵਾਤਾਵਰਨ ਪਲੀਤ ਹੋ ਰਿਹਾ, ਸਾਡੇ ਵਾਤਾਵਰਨ ਸੰਬੰਧਿਤ ਫਸਲਾਂ ਹੋਣ ਸਾਡੀਆਂ, ਅਤੇ ਜੋ ਕਰਜ਼ੇ ਦੇ ਜਾਲ ਵਿੱਚ ਫਸ ਕੇ ਕਿਸਾਨ ਮਜ਼ਦੂਰ ਖੁਦਕਸ਼ੀਆਂ ਕਰ ਰਹੇ ਆ, ਉਹ ਗਲਤ ਨੀਤੀਆਂ ਕਾਰਨ ਉਹਨਾਂ ਨੀਤੀਆਂ ਨੂੰ ਸਾਡੇ ਦੇਸ਼ 'ਚ ਲਾਗੂ ਨਾ ਕੀਤਾ ਜਾਵੇ। ਇਸ ਕਰਕੇ ਪੰਜਾਬ ਸਰਕਾਰ ਨੇ ਉਹ ਖਰੜੇ ਜ਼ਰੂਰ ਲੈ ਲਏ, ਪਰ ਮਾਝੇ ਦੀ ਧਰਤੀ ਤੇ 20 ਦੇਸ਼ਾਂ ਦੀ ਮੀਟਿੰਗ ਸੱਦੀ, ਜਿਹਦੇ 'ਚ ਨੌਜਵਾਨ ਕੁੜੀਆਂ ਤੋਂ ਮੁਜਰਾ ਕਰਾਇਆ, ਕਰੋੜਾਂ ਰੁਪਈਆ ਇਹਨਾਂ ਕਿਰਤੀ ਲੋਕਾਂ ਦਾ ਖਰਾਬ ਕਰਕੇ ਗਏ। ਤੇ ਉਹਨਾਂ ਨੀਤੀਆਂ ਤੇ ਮੋਹਰ ਲਾਉਣ ਦੇ ਲਈ ਉਹਨਾਂ ਨੂੰ ਸੱਦਿਆ, ਜਿਹਦਾ ਆਪਾਂ ਭਰਾਵੋ ਡਟਵਾਂ ਵਿਰੋਧ ਕੀਤਾ ਉਦੋਂ ਵੀ, ਵੀ ਖਰੜੇ ਕਿਸਾਨ ਜਥੇਬੰਦੀਆਂ ਤੋਂ ਮੰਗ ਕੇ ਤੇ ਚਰਚਾ ਬਾਹਰਲੇ ਦੇਸ਼ਾਂ ਵਾਲਿਆਂ ਨੇ ਅਮਰੀਕਾ ਦੇ ਇਸ਼ਾਰੇ ਤੇ ਕਰੇ, ਇਹ ਸਾਨੂੰ ਹਜਮ ਨਹੀਂ ਆਉਂਦੀ ਗੱਲ। ਸਾਨੂੰ ਇਹ ਲੱਗਦਾ ਹੈ ਵੀ ਕਾਰਪੋਰੇਟ ਪੱਖੀ ਨੀਤੀਆਂ ਜਿਹੜੀਆਂ, ਵੀ ਤੁਸੀਂ ਉਹਨਾਂ ਨੀਤੀਆਂ ਨੂੰ ਲਾਗੂ ਕਰਨ ਦੇ ਲਈ ਸਾਰੇ ਹੀ ਤੌਖਲੇ ਆ, ਕਿਉਂਕਿ ਉਹ ਕਾਰਪੋਰੇਟ ਪੱਖੀ ਨੀਤੀਆਂ ਜਿਹੜੀਆਂ, ਉਹਦੇ ਤਹਿਤ, ਭਾਰਤਮਾਲਾ ਪ੍ਰੋਜੈਕਟ ਤਹਿਤ ਭਰਾਵੋ ਸੜਕਾਂ ਦੇ ਜਾਲ ਵਿਛਾਏ ਜਾ ਰਹੇ ਆ। ਤੇ ਜਿਹੜੇ ਕਹਿੰਦੇ ਸੀ ਵੀ ਜ਼ਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਲਈਆਂ ਜਾਣਗੀਆਂ, ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰ ਰਹੇ ਆ। ਇਹ ਭਲਾ ਕੈਪਟਨ ਕੇ ਰਾਜ ਦੇ ਵਿੱਚ 376 ਏਕੜ ਛੰਨਾ ਧੌਲਾ ਤੇ ਸੰਘੇੜਾ ਦੀ ਜ਼ਮੀਨ ਕਿਉਂ ਨਾ ਹੋਵੇ, ਅਤੇ ਅਕਾਲੀ ਦਲ ਬਾਦਲ ਦੇ ਰਾਜ ਵਿੱਚ, ਅਕਾਲੀ ਭਾਜਪਾ ਦੇ ਰਾਜ ਵਿੱਚ 1286 ਏਕੜ ਗੋਬਿੰਦਪੁਰੇ ਵਾਲੀ ਪਿਊਨਾ ਪਾਵਰ ਨੂੰ ਦਿੱਤੀ ਹੋਈ ਜ਼ਮੀਨ ਕਿਉਂ ਨਾ ਹੋਵੇ। ਉਸੇ ਪੈੜ ਦੇ ਵਿੱਚੋਂ ਪੈੜ ਪੰਜਾਬ ਦਾ ਭਗਵੰਤ ਮਾਨ ਜਿਹੜਾ ਆਂਹਦਾ ਮੈਂ ਕਿਸਾਨ ਦਾ ਪੁੱਤ ਆ, ਉਹ ਵੀ ਨਹੀਂ ਕੱਢ ਰਿਹਾ, ਉਹਦੀ ਵੀ ਪੈੜ ਉਸੇ ਪੈੜ ਦੇ ਵਿੱਚ ਰੱਖੀ ਹੋਈ ਆ। ਅਤੇ ਉਸ ਦਾ ਚਿਹਰਾ ਸਾਹਮਣੇ ਉਦੋਂ ਆਉਂਦਾ ਜਦੋਂ ਪੰਜਾਬ ਦੇ ਕਿਸਾਨ ਜਿਹੜੀਆਂ ਪੰਜਾਬ ਕਿਸਾਨ ਸਰਕਾਰ ਨਾਲ ਸੰਬੰਧਿਤ ਮੰਗਾਂ ਹੈ, ਉਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ ਚੰਡੀਗੜ੍ਹ ਦੇ ਵਿੱਚ 5 ਮਾਰਚ ਦੇ ਮੋਰਚੇ ਦਾ ਐਲਾਨ ਕਰਦੇ ਆ ਕਿ ਅਸੀਂ 34 ਸੈਕਟਰ 'ਚ ਜਾਵਾਂਗੇ, ਜਿਹੜੀਆਂ ਸਾਡੀਆਂ ਕਿਸਾਨ ਪ੍ਰਤੀ ਮੰਗਾਂ।
ਤੁਸੀਂ ਸੁਣਿਆ, ਆਗੂ ਕਹਿੰਦੇ ਨੇ ਕਿ ਆਉਣ ਵਾਲੇ ਦਿਨ ਭਗਵੰਤ ਮਾਨ ਸਰਕਾਰ ਦੇ ਲਾਜ਼ਮੀ ਪੰਜਾਬ ਦੇ ਵਿੱਚ ਮਾੜੇ ਹੋ ਜਾਣਗੇ। ਦਿੱਲੀ ਦੇ ਵਿੱਚ ਬਹੁਤ ਮਾੜਾ ਨਤੀਜਾ ਆਇਆ ਤੇ ਪੰਜਾਬ ਦੇ ਵਿੱਚ ਵੀ ਇਹ ਹਾਲ ਹੋ ਸਕਦਾ ਹੈ। ਆਮ ਆਦਮੀ ਪਾਰਟੀ ਨੂੰ ਮੁੱਖ ਮੰਤਰੀ ਸਾਹਿਬ ਦੇ ਰਵੱਈਏ ਦੇ ਉੱਪਰ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਹੈ। ਬਹੁਤ ਮਿਹਰਬਾਨੀ।
ਮੋਦੀ ਸਾਹਿਬ ਵਾਲੇ ਮੇਰੀ ਇਹਨਾਂ ਨਾਲ ਯਾਰੀ, ਉਹ ਯਾਰੀ ਨਹੀਂ, ਉਹਦੇ ਮੂਹਰੇ ਲੰਮਾ ਲਿਟ ਗਿਆ। ਜਿਵੇਂ ਨਾ ਫਲਾਣਾ ਬੰਦਾ ਲੰਮਾ ਹੀ ਪੈ ਗਿਆ, ਉੱਠਣ ਜੋਗਾ ਨਹੀਂ, ਇਹ ਲੰਮਾ ਪੈ ਗਿਆ ਉਹਨਾਂ ਅੱਗੇ। ਉਸ ਤੋਂ ਬਾਅਦ ਇਹਨੇ ਹੁਣ ਅਧਿਕਾਰੀ ਭੇਜੇ ਆ, ਪਰ ਜਦੋਂ ਸਾਡੇ ਕਿਸਾਨ
ਉਹ ਤਾਂ ਫਿਰ ਤੂੰ ਚੰਗੇ ਕੰਮ ਕਿਉਂ ਨਹੀਂ ਕਰਦਾ ਗਿਆ? ਤੂੰ ਚੰਗੇ ਕੰਮ ਕਰ ਲਾ। ਤੂੰ ਤਾਂ ਹੀ ਇੰਨੀ ਹੋਰ ਫੜੀ ਆ ਨਾ, ਜੇ ਮਾੜੇ ਕੰਮ ਕੀਤੇ ਆ ਤਾਂ। ਜੇ ਚੰਗੇ ਕੰਮ ਕੀਤੇ ਹੁੰਦੇ ਤਾਂ ਤੈਨੂੰ ਕੀ ਲੋੜ ਸੀ ਜਥੇਬੰਦੀਆਂ ਦੇ ਆਗੂਆਂ 'ਚੋਂ ਭੱਜਣ ਦੀ? ਪਰ ਉੱਥੇ ਜਦੋਂ ਬਹਿੰਦਾ ਇਹਦਾ ਤਾਂ ਨਾ ਕੋਲੇ ਆ ਤੇ ਸਾਰਾ ਟੱਬਰ ਹੀ ਫੋਰਸ ਲਈ ਫਿਰਦਾ। ਉਹ ਤੇਰੀ ਮਾਂ ਕੋਲੇ ਕੀ ਆਉਂਦਾ? ਤੇਰਾ ਸਾਰਾ ਟੱਬਰ ਸਾਡੇ ਖਰਚੇ ਤੇ ਪਲਦਾ ਸਰਕਾਰ। ਫਿਰ ਆਪ ਹੀ ਆਹਣਾ ਹੁੰਦਾ ਨਾ, ਡਲਾ ਤਾਂ ਡਲਾ ਹੋਤਾ, ਉਹ ਨਹੀਂ ਪਤਾ ਕਹਾਂ ਸੇ ਚਲਾ ਹੋਤਾ। ਇਹਨੂੰ ਪਤਾ ਸੀਗਾ ਵੀ ਸਾਡੇ ਥਾਣੇ ਤੋਂ ਨਹੀਂ ਪੁਲਿਸ ਹੈ ਨਹੀਂਗੀ। ਕਿੱਥੇ ਕਿੱਥੇ ਲਾਏਗਾ ਤੂੰ? ਜਿਉਂਦ ਲਾਏਗਾ, ਬਰਨਾਲੇ ਲਾਏਗਾ ਤੇ ਜੇਸੂਕੇ ਲਾਏਗਾ। ਕਿੰਨੇ ਪ੍ਰੋਗਰਾਮ ਸਾਡੇ ਚੱਲੀ ਜਾਂਦੇ ਆ। ਭਰਤੀ ਤੂੰ ਕਰਨੀ ਨਹੀਂ, ਉਹ ਵੀ ਸਾਡੇ ਆ ਜੋ ਤੜਕੇ ਦੇ ਫਾਹੇ ਚਾੜ੍ਹੇ ਆ ਤੂੰ। ਕੋਲੇ ਆ ਤੇ ਸਾਰਾ ਟੱਬਰ ਹੀ ਫੋਰਸ ਲਈ ਫਿਰਦਾ। ਉਹ ਤੇਰੀ ਮਾਂ ਕੋਲੇ ਕੀ ਆਉਂਦਾ? ਤੇਰਾ ਸਾਰਾ ਟੱਬਰ ਸਾਡੇ ਖਰਚੇ ਤੇ ਪਲਦਾ ਸਰਕਾਰ।